ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਵ ਸਮਾਚਾਰ। ਜੇਕਰ ਗੱਲ ਕਰੀਏ ਵਿਧਾਨ ਸਭਾ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ।
ਆਜੋ ਪੈਰੀ ਨਾਲ ਉੱਥੇ ਪਏ ਨੇ ਹੋਰ।
ਇਸ ਵਕਤ ਅਸੀਂ ਜ਼ਿਲ੍ਹਾ ਪ੍ਰੀਸ਼ਦ ਮੈਣ ਜੋਨ ਚਾਰ ਅ, ਤੋਂ ਭਾਜਪਾ ਦੇ ਉਮੀਦਵਾਰ ਸ੍ਰੀ ਮਤੀ ਜਸਵੀਰ ਕੌਰ ਅਤੇ ਸਾਬਕਾ ਸਰਪੰਚ ਦਰਸ਼ਨ ਸਿੰਘ ਮੈਣ ਦੇ ਅ, ਚੋਣ ਕੈਂਪੇਨ ਦੇ ਵਿੱਚ ਆ, ਜਿੱਥੇ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਚੋਣ ਪ੍ਰਚਾਰ ਚੱਲ ਰਿਹਾ।
ਲੈ ਪੁੱਤ।
ਤੁਸੀਂ ਦੇਖ ਸਕਦੇ ਹੋਵੋਗੇ ਕਿ ਬਹੁਤ ਅ, ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਲੋਕ ਵੋਟਾਂ ਮੰਗ ਰਹੇ ਨੇ। ਅਸੀਂ ਗੱਲਬਾਤ ਕਰ ਲੈਂਦੇ ਹਾਂ ਦਰਸ਼ਨ ਸਿੰਘ ਮੈਣ ਨਾਲ ਅਤੇ ਅ, ਜਿਹੜੇ ਜਸਵੀਰ ਕੌਰ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂ, ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਕੰਟੈਕਟ ਮੀਡੀਆ ਪਾਰਟੀ ਵੱਲੋਂ? ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੀ ਕੈਂਪੇਨ ਚੱਲ ਰਹੀ ਹੈ?
ਸਰ, ਪਿੰਡ ਦੇ ਵਿੱਚੋਂ ਕੀ ਬਾਹਰ ਦੇ ਵਿੱਚੋਂ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਸਾਡੇ ਬਹੁਤ ਸਤਿਕਾਰਯੋਗ, ਪਹਿਲਾਂ ਮੈਂ ਪਾਰਟੀ ਦਾ, ਬੀਜੇਪੀ ਦਾ ਧੰਨਵਾਦ ਕਰਦਾ ਕਿ ਮਹਾਰਾਣੀ ਪ੍ਰਨੀਤ ਕੌਰ ਜੀ ਸਾਡੇ ਅ, ਜਿਹੜੇ ਹਲਕੇ ਦੇ ਤੇ ਸਾਡੇ ਜ਼ਿਲ੍ਹੇ ਦੀ ਸ਼ਾਨ ਨੇ, ਇੱਕ ਔਰਤਾਂ ਦੇ ਪ੍ਰਤੀ ਜਿਹੜੇ ਹਮੇਸ਼ਾ ਆਵਾਜ਼ ਚੱਕਦੇ ਨੇ, ਸੈਂਟਰ ਸਰਕਾਰ ਦੇ ਜਿਹੜੀਆਂ ਫੈਸਿਲਿਟੀਆਂ ਨੇ ਉਹ ਗਰੀਬਾਂ ਤੱਕ ਅ, ਆਉਂਦੀਆਂ ਨੇ ਤੇ ਸਾਨੂੰ ਵੀ ਅੱਗੇ ਅਵੇਅਰ ਕਰ ਰਹੇ ਨੇ ਕਿ ਤੁਸੀਂ ਇੱਕ ਅਹੁਦੇ ਤੇ ਆ ਕੇ ਟਿਕਟ ਦਿੱਤੀ ਆ, ਕਿਉਂਕਿ ਹਮੇਸ਼ਾ ਹੀ ਦਰਸ਼ਨ ਮੈਣ ਨੇ ਦੱਬੇ ਕੁਚਲੇ ਗਰੀਬ, ਕਿਰਤੀ, ਮਜ਼ਦੂਰ, ਕਿਸਾਨ, ਵਪਾਰੀਆਂ ਦੀ ਆਵਾਜ਼ ਚੱਕੀ ਆ, ਹਮੇਸ਼ਾ ਉਹਨਾਂ ਦੀ ਆਵਾਜ਼ ਨੂੰ ਬੁਲੰਦ ਕੀਤਾ ਹੈ। ਤੇ ਅੱਜ ਵੀ ਮੈਂ ਕੋਸ਼ਿਸ਼ ਕਰਦਾ ਕਿ ਪਾਰਟੀ ਦਾ ਧੰਨਵਾਦ ਵੀ ਕਰਦਾ ਹਰਮੇਸ਼ ਗੋਇਲ ਜੀ ਦਾ, ਸਾਡੇ ਹਲਕੇ ਦੇ ਇੰਚਾਰਜ ਸੁਰਿੰਦਰ ਖੇੜਕੀ ਜੀ ਦਾ, ਕਿ ਉਹਨਾਂ ਨੇ ਮੇਰੇ ਪਰਿਵਾਰ ਨੂੰ ਤੇ ਮੈਨੂੰ ਟਿਕਟ ਦੇ ਕੇ ਨਵਾਜਿਆ। ਇਹ ਸਾਰਾ ਜਿਹੜਾ ਪਰਿਵਾਰ ਹੈ, ਖੁਸਰੋਪੁਰ ਤੋਂ ਟੀਮ ਆਈ ਆ ਸਾਡੀ, ਜਿਹੜੇ ਵੀ ਹਲਕੇ ਦੇ ਵਿੱਚ ਜਿੱਥੋਂ ਜਿੱਥੋਂ ਮੈਨੂੰ ਪਿੰਡਾਂ ਦੀ ਟਿਕਟ ਮਿਲੀ ਆ, ਉੱਥੇ ਦੇ ਲੋਕਾਂ ਨੇ ਮੈਨੂੰ ਸਾਥ ਦਿੱਤਾ। ਆਪ ਭਰੇ ਹੰਗਾਰੇ ਮੇਰੇ ਨਾਲ ਕੰਪੇਨਿੰਗ ਚੱਲ ਰਹੀ ਹੈ ਪਿੰਡਾਂ ਦੀ, ਵੱਖ-ਵੱਖ ਪਿੰਡਾਂ ਦੀ। ਪਹਿਲਾਂ ਮੈਣ ਦੁੱਧੜ, ਇੱਧਰੋਂ ਜਲਾਲ ਖੇੜਾ, ਖੁਸਰੋਪੁਰ ਅਸੀਂ ਕੰਪੇਨਿੰਗ ਕਰਾਂਗੇ। ਸੋ ਮੈਂ ਧੰਨਵਾਦ ਕਰਦਾ ਪਾਰਟੀ ਦੇ, ਜਿੰਨੀਆਂ ਪਾਰਟੀ ਦੇ ਦੱਸੀਆਂ ਹੋਈਆਂ, ਰੱਖੀਆਂ ਹੋਈਆਂ ਸਹੂਲਤਾਂ ਨੇ, ਉਹਨਾਂ ਨੂੰ ਮੈਂ ਜਦੋਂ ਵੀ ਜਿੱਤ ਗਏ, ਮੇਰੀ ਪਾਰਟੀ ਦੇ ਵਿੱਚੋਂ ਮੇਰੀ ਪਤਨੀ ਨੂੰ ਜਿਹੜੀ ਟਿਕਟ ਦੇ ਕੇ ਨਵਾਜਿਆ। ਸੋ ਸਾਰੀ ਪਾਰਟੀ ਦੇ ਸਾਰੇ ਆਗੂਆਂ ਦਾ ਧੰਨਵਾਦ। ਧੰਨਵਾਦ ਮੇਰੀਆਂ ਭੈਣਾਂ ਦਾ, ਮੇਰੀਆਂ ਚਾਚੀਆਂ ਤਾਈਆਂ, ਮੇਰੀਆਂ ਭੈਣਾਂ, ਵੱਡੇ ਛੋਟੇ ਬਜ਼ੁਰਗ, ਮੇਰੇ ਭਰਾ, ਨੌਜਵਾਨ ਮੇਰੇ ਨਾਲ ਜਿਹੜੇ ਖੜੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ। ਸਭ ਨੂੰ ਪਤਾ ਕਿ ਸਰਪੰਚੀ ਬ- ਵੇਲੇ ਦਰਸ਼ਨ ਸਿੰਘ ਮੈਣ ਦੇ ਦਰਵਾਜ਼ੇ ਉਦੋਂ ਵੀ ਚੌਵੀ ਘੰਟੇ ਖੁੱਲ੍ਹੇ ਸੀ। ਦਰਸ਼ਨ ਸਿੰਘ ਮੈਣ ਨੇ ਉਦੋਂ ਵੀ ਫੋਨ ਚੱਕਿਆ। ਉਹ ਕੰਮ ਤਾਂ ਹੈ ਨਹੀਂ ਵੀ ਗਰੀਬਾਂ ਵਾਸਤੇ ਦਰਵਾਜ਼ਾ ਬੰਦ ਤੇ ਚੰਗ ਵੱਡੇ ਲੋਕਾਂ ਵਾਸਤੇ ਸੋਫਿਆਂ ਦੇ ਉੱਤੇ ਜਗ੍ਹਾ। ਦਰਸ਼ਨ ਮੈਣ ਦੀ ਉੱਦਾਂ ਦੀ ਸੋਚ ਨਹੀਂ, ਪਹਿਲਾਂ ਵੀ ਦਰਵਾਜ਼ੇ ਖੁੱਲ੍ਹੇ ਸੀ। ਜੇਕਰ ਪਾਰਟੀ ਵੱਲੋਂ ਦਿੱਤੀ ਝੋਲੀ ਦੇ ਵਿੱਚ ਪਾਈ ਟਿਕਟ ਤੇ ਲੋਕ ਮੋਹਰ ਲਾਉਂਦੇ ਨੇ ਕਮਲ ਦੇ ਫੁੱਲ ਤੇ, ਚੌਦਾਂ ਤਰੀਕ ਨੂੰ ਬੀਜੇਪੀ ਵੱਲੋਂ ਮੈਨੂੰ ਜ਼ਿਲ੍ਹਾ ਪ੍ਰੀਸ਼ਦ ਲੜਾਇਆ ਗਿਆ ਹੈ, ਕੋਈ ਮਾਨ ਸਤਿਕਾਰ ਦਿੱਤਾ ਗਿਆ, ਕੁਝ ਦੇਖ ਕੇ ਦਿੱਤਾ ਗਿਆ। ਮੈਂ ਵਾਅਦਾ ਕਰਦਾ ਪਾਰਟੀ ਨਾਲ ਵੀ ਤੇ ਟਿਕਟ ਝੋਲੀ 'ਚ ਜਿੱਤ ਕੇ ਪਾਉਂਗਾ ਔਰ ਦਿਨ ਰਾਤ ਇੱਕ ਕਰਕੇ ਪਾਰਟੀ ਦੇ ਦੱਸੀਆਂ ਹੋਈਆਂ ਸਕੀਮਾਂ ਗਰੀਬਾਂ ਤੱਕ ਲਾਗੂ ਕਰਾਉਂਗਾ, ਚਾਹੇ ਆਵਾਸ ਯੋਜਨਾ, ਚਾਹੇ ਕੱਚੇ ਘਰਾਂ ਦੀ ਸਕੀਮਾਂ, ਚਾਹੇ ਬਜ਼ੁਰਗਾਂ ਦੇ ਪੈਨਸ਼ਨਾਂ ਨੇ, ਚਾਹੇ ਜਿਹੜੇ ਮੇਰੇ ਪਿੰਡ ਦੇ ਵਿੱਚ ਜਦੋਂ ਸਰਕਾਰ ਬਦਲੀ ਹੈ, ਕੰਮ ਰੋਕੇ ਗਏ ਨੇ, ਪੈਲਸ ਬਣਦਾ ਸੀਗਾ ਪਿੰਡ ਦਾ, ਆਹ ਪੁਲ ਲਈ ਮੈਂ ਜਿਹੜਾ ਕਾਕਾ ਰਜਿੰਦਰ ਹੈ ਆਮ ਆਦਮੀ ਪਾਰਟੀ ਦਾ, ਜਦੋਂ ਐਮਐਲਏ ਸੀ ਉਦੋਂ ਤਾਂ ਤੋਂ ਕੱਖ ਨਹੀਂ ਹੋਇਆ। ਮੈਂ ਖੁਦ ਸਰਪੰਚ ਸੀ, ਮੈਨੂੰ ਦੱਬਿਆ ਗਿਆ ਸਮਾਂ ਰਜਿੰਦਰ ਵੱਲੋਂ। ਅੱਜ ਕਿਹੜੇ ਮੂੰਹ ਨਾਲ ਉਹ ਪਾਰਟੀ ਦੇ ਟਿਕਟਾਂ ਦਿੰਦੇ ਨੇ ਔਰ ਟਿਕਟਾਂ ਕਿਹੜੇ ਬੰਦੇ ਨੂੰ ਦੇ ਰਹੇ ਨੇ ਜਿਨ੍ਹਾਂ ਤੇ ਐਸਟੀ ਐਸਟੀ ਐਕਟ ਦੇ ਪਰਚੇ ਦਰਜ ਨੇ, ਜਿਨ੍ਹਾਂ ਤੇ ਤਿੰਨ ਸੌ ਦੋ ਦੇ ਪਰਚੇ ਦਰਜ ਨੇ? ਯਾਰ, ਐਦਾਂ ਦੀ ਪਾਰਟੀ। ਪਹਿਲਾਂ ਰਾਜੇ ਵੜਿੰਗ ਦਾ ਬਿਆਨ ਸੁਣਿਆ, ਉਹ ਕਹਿੰਦਾ ਬੂਟਾ ਸਿੰਘ ਨੂੰ, ਸਾਡੇ ਮਰਹੀਮ ਸੀਗੇ ਜਿਨ੍ਹਾਂ ਨੇ ਐਸਸੀ ਕਮਿਸ਼ਨ ਦੇ ਚੇਅਰਮੈਨ ਰਹੇ ਨੇ, ਜਿਹੜੇ ਕਿੰਨੀ ਵਾਰੀ ਐਮਪੀ ਰਹਿ ਲਏ, ਉਹਨਾਂ ਨੂੰ ਕਹਿੰਦੇ ਉਹਨਾਂ ਦਾ ਰੰਗ ਕਾਲਾ ਜੀ, ਉਹ ਪੱਠੇ ਪਾਉਣ ਵਾਲੇ ਨੇ। ਕਾਂਗਰਸ ਪਾਰਟੀ ਦੀ ਸੋਚ ਐਦਾਂ ਦੀ ਆ, ਪਰ ਬੀਜੇਪੀ ਬੀਜੇਪੀ ਪਾਰਟੀ ਨੇ ਜਿਹੜੇ ਟਿਕਟਾਂ ਦਿੱਤੀਆਂ ਨੇ ਨਾ ਇਸ ਟਾਈਮ, ਮੈਂ ਦੱਸਣਾ ਚਾਹੁੰਦਾ ਸਾਰੀ ਜਨਤਾ ਨੂੰ, ਉਹ ਸਾਰੇ ਐਸਸੀ ਲੋਕਾਂ ਨੂੰ ਦਿੱਤੀਆਂ ਨੇ, ਪਿਆਰ ਮੁਹੱਬਤ ਨਾਲ ਗਰੀਬ ਘਰਾਂ ਦੇ ਬੱਚਿਆਂ ਨੂੰ ਟਿਕਟਾਂ ਦਿੱਤੀਆਂ ਨੇ। ਇਸ ਕਰਕੇ ਮੈਨੂੰ ਖੁਸ਼ੀ ਆ ਕਿ ਪਾਰਟੀ ਨੇ ਮਾਣ ਸਤਿਕਾਰ ਦਿੱਤਾ। ਪਾਰਟੀ ਦੀਆਂ ਜਿਹੜੀਆਂ ਦੱਸੀਆਂ ਹੋਈਆਂ ਰਾਹਾਂ ਨੇ, ਉਹਨਾਂ ਨੂੰ ਗਰੀਬਾਂ ਤੱਕ ਜ਼ਰੂਰ ਪਹੁੰਚਾਵਾਂਗੇ।
ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਵੋਟਰ ਨੂੰ ਇਹੀ ਅਪੀਲ ਕਰੂੰਗਾ ਕਿ ਕੈਂਡੀਡੇਟ ਦਾ ਕਿਰਦਾਰ ਤੇ ਕੱਦ ਦੇਖੋ, ਕੈਂਡੀਡੇਟ ਦਾ ਕਿਰਦਾਰ ਤੇ ਕੱਦ ਦੇਖੋ ਕਿ ਤੁਹਾਡੇ ਨਾਲ ਖੜਦਾ, ਤੁਹਾਡੇ ਨਾਲ ਖੜਨ ਵਾਲਾ ਨਸ਼ਾ ਵੇਚਣ ਵਾਲਾ ਤਾਂ ਨਹੀਂ, ਗੁੰਡਾ ਤਾਂ ਨਹੀਂ ਹੈਗਾ, ਕਿ ਉਹ ਗਰੀਬਾਂ ਦੇ ਹੱਕ ਦੀ ਆਵਾਜ਼ ਚੱਕਣ ਵਾਲਾ ਔਰ ਉਹਦੀਆਂ ਲੱਤਾਂ ਭਾਰ ਝੱਲਦੀਆਂ ਨੇ ਜਦੋਂ ਖੜਦਾ ਕਿਤੇ ਜਾ ਕੇ ਸੜਕ ਦੇ ਉੱਤੇ ਕਿਸੇ ਅਫਸਰ ਨੇ ਧੱਕਾ ਕਰਿਆ ਹੋਵੇ, ਬਾਂਹ ਮਰੋੜਨ ਦੀ ਹਿੰਮਤ ਰੱਖਦਾ ਦਰਸ਼ਨ ਮੈਨ। ਸੋ ਮੈਂ ਇੱਕੋ ਵਾਰੀ ਬੇਨਤੀ ਕਰੂੰਗਾ ਪਿੰਡ ਵਾਲਿਆਂ ਨੂੰ ਖਾਸ ਕਰਕੇ ਕਿ ਪਹਿਲਾਂ ਤੁਸੀਂ ਚੁੱਕ ਗਏ, ਹੁਣ ਜੇ ਚੁੱਕ ਗਏ ਨਾ ਮੁੜ ਕੇ ਵਕਤ ਨਹੀਂ ਲੱਗਣਾ। ਦਰਸ਼ਨ ਮੈਨ ਨੇ ਲੜਦੇ ਰਹਿਣਾ, ਹਮੇਸ਼ਾ ਆਵਾਜ਼ ਚੱਕਦੇ ਰਹਿਣਾ। ਜੇਕਰ ਤੁਸੀਂ ਪਿਆਰ ਮੁਹੱਬਤ ਦੇਤੀ ਤਾਂ ਤੁਹਾਡੇ ਰੁਕੇ ਹੋਏ ਕੰਮ ਵੀ ਮੈਂ ਜ਼ਰੂਰ ਕਰਾਉਂਗਾ।
ਅਹ ਕੀ ਲੱਗਦਾ ਸੱਤਾਧਾਰੀ ਪਾਰਟੀ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਬੀਜੇਪੀ ਤੋਂ ਜਿੱਤ ਕੇ ਜਾਊਗਾ, ਉਹਨਾਂ ਦੇ ਕੰਮ ਕਰਨਗੇ?
ਸਰ, ਕੰਮ ਤਾਂ ਜੁਰਤ ਨਾਲ ਕਰਾਏ ਜਾਂਦੇ ਹੁੰਦੇ ਨੇ। ਜੇ ਤੁਸੀਂ ਉਸ ਬੰਦੇ ਨੂੰ ਵੋਟ ਪਾਉਂਗੇ ਜਿਹਨੂੰ ਊੜੇ ਦੇ ਅੱਖਰ ਨਹੀਂ ਪਤਾ, ਜਿਹਨੇ ਸਿਰਫ ਗੁੰਡਾਗਰਦੀ ਕਰੀ ਹੋਵੇ, ਜਿਨ੍ਹਾਂ ਨੇ ਘਰ ਚੋਂ ਨਿਕਲ ਕੇ ਕਦੇ ਬਾਹਰ ਕਿਸੇ ਨੇ ਆਪਣੇ ਘਰ ਦੀ ਆਵਾਜ਼ ਨਾ ਚੱਕੀ ਹੋਵੇ, ਲੋਕਾਂ ਦੀ ਆਵਾਜ਼ ਚੱਕ ਦੂ। ਦਰਸ਼ਨ ਮੈਨ ਦਾ ਕਿਰਦਾਰ ਪਤਾ, ਦਰਸ਼ਨ ਮੈਨ ਦਾ ਪਤਾ ਲੋਕਾਂ ਨੂੰ ਕਿ ਉਹਨੇ ਹਮੇਸ਼ਾ ਆਵਾਜ਼ ਚੱਕੀ ਹੈ ਔਰ ਸੜਕਾਂ ਦੇ ਤਪਦੀਆਂ ਤੇ ਬੈਠ ਕੇ ਧੀਆਂ ਭੈਣਾਂ ਦੇ ਹੱਕਾਂ ਦੀ ਆਵਾਜ਼ ਚੱਕੀ ਆ, ਨੌਜਵਾਨਾਂ ਦੀ ਆਵਾਜ਼ ਚੱਕੀ ਆ, ਗਰਾਊਂਡਾਂ ਬਾਰੇ ਗੱਲ ਕੀਤੀ ਆ, ਸਿਲਾਈ ਸੈਂਟਰਾਂ ਬਾਰੇ ਗੱਲ ਕੀਤੀ ਆ, ਕਮਿਊਨਿਟੀ ਸੈਂਟਰਾਂ ਬਾਰੇ ਗੱਲ ਕੀਤੀ ਆ। ਜਿੱਥੇ ਗਰੀਬਾਂ ਨਾਲ ਧੱਕਾ ਹੁੰਦਾ ਹਮੇਸ਼ਾ ਥਾਣੇ 'ਚ ਜਾ ਕੇ ਪਹਿਲ ਦੇ ਆਧਾਰ ਤੇ ਆਵਾਜ਼ ਚੱਕਦਾ, ਅਫਸਰਾਂ ਨਾਲ ਜਾ ਕੇ ਖਹਿਬਾਜ਼ੀ ਕਰਦਾ ਕਿ ਕਿਸੇ ਗਰੀਬ ਨਾਲ ਧੱਕਾ ਨਾ ਹੋਵੇ। ਪਰ ਦਰਸ਼ਨ ਮੈਨ ਜੇ ਜਿੱਤ ਦਾ ਵਾਅਦਾ ਕਰਦਾ, ਸੈਂਟਰ ਸਰਕਾਰ ਦੀਆਂ ਫੈਸਿਲਿਟੀਆਂ ਦਰਸ਼ਨ ਮੈਨ ਲਿਆ ਕੇ ਦਊਗਾ।
ਲਾਸਟ ਸਵਾਲ ਆ ਜੀ, ਕੀ ਲੱਗਦਾ ਕਿ ਸੱਤਾਧਾਰੀ ਪਾਰਟੀ ਅਹ, ਧੱਕਾ ਕਰਨ ਦੇ ਮੂਡ 'ਚ ਹੈਗੀ ਹੈ ਕੋਈ ਇਹੋ ਜਿਹਾ ਹੈ ਤੁਹਾਨੂੰ?